ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾ। ਜਾ ਮੂੰਹ ਪਸੀ ਹਠ ਮੈਂ ਪਿਰੀ ਮਹਿਜੈ ਨਾਲਿ, ਹੱਬੇ ਡੁਖ ਉਲਾਹਿਅਮ ਨਾਨਕ ਨਦਰ ਨਿਹਾਲ। ਮੂੰਹ ਦਾ ਮਤਲਬ ਮੈਂ, ਪਸੀ ਦਾ ਮਤਲਬ ਮੈਂ ਵੇਖਦਾ ਹਾਂ, ਹਠ ਮੈਂ ਮਤਲਬ ਹਿਰਦੇ ਦੇ ਵਿੱਚ, ਮਹਿਜੇ ਭਾਵ ਮੇਰੇ, ਉਲਾਹਿਮ ਉਸ ਨੇ ਮੇਰੇ ਦੁੱਖ ਲਾਹ ਦਿੱਤੇ। ਲਾਹਿਮ ਦਾ ਮਤਲਬ ਫਰਮਾਨ ਕਰ ਰਹੇ ਹਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਕਿ ਜਦੋਂ ਮੈਂ ਧਿਆਨ ਨਾਲ ਹਿਰਦੇ ਵਿੱਚ ਵੇਖਦੀ ਹਾਂ ਤਾਂ ਮੇਰਾ ਪਤੀ ਪ੍ਰਭੂ ਮੇਰੇ ਨਾਲ ਮੇਰੇ ਹਿਰਦੇ ਵਿੱਚ ਮੌਜੂਦ ਹੈ। ਹੇ ਨਾਨਕ, ਮਿਹਰ ਦੀ ਨਿਗਾਹ ਕਰਕੇ ਉਸਨੇ ਮੇਰੇ ਸਾਰੇ ਦੁੱਖ ਦੂਰ ਕਰ ਦਿੱਤੇ ਹਨ। ਹੱਬੇ ਦੁੱਖ ਉਲਾਹਿ ਨਾਨਕ ਨਦਰ ਨਿਹਾਲ। ਮਿਹਰ ਦੀ ਨਜ਼ਰ ਕਰਕੇ ਮੈਨੂੰ ਨਿਹਾਲ ਕਰ ਦਿੱਤਾ, ਕਹਿੰਦੇ ਭਾਵ ਸਾਰੇ ਦੁੱਖ ਦੂਰ ਕਰ ਦਿੱਤੇ ਉਸ ਪਰਮੇਸ਼ਰ ਨੇ। ਮਹੱਲਾ ਪੰਜਵਾ। ਨਾਨਕ ਬੈਠਾ ਭਖੇ ਵਾਉ, ਲੰਮੇ ਸੇਵਹਿ ਦਰ ਖੜਾ, ਪਿਰੀਏ ਤੂੰ ਜਾਣ ਮਹਿਜਾ ਸਾਉ, ਜੋਈ ਸਾਈ ਮੋਹ ਖੜਾ। ਜੋਈ ਦਾ ਮਤਲਬ ਮੈਂ ਤੱਕ ਰਿਹਾ ਹਾਂ, ਸਾਈ ਦਾ ਮਤਲਬ ਹੇ ਸਾਈਂ ਪਰਮੇਸ਼ਰ ਨੂੰ ਕਿਹਾ। ਹੇ ਪ੍ਰਭੂ, ਬੇਅੰਤ ਜੀਵ ਖੜੇ ਤੇਰਾ ਦਰ ਸੇਵਦੇ ਹਨ, ਧਿਆਉਂਦੇ ਹਨ ਭਾਵ ਤੈਨੂੰ। ਮੈਂ ਨਾਨਕ ਵੀ ਤੇਰੇ ਦਰ ਤੇ ਖੜਾ ਤੇਰੀ ਸੋਏ ਸੁਣ ਰਿਹਾ ਹਾਂ। ਤੇਰੀ ਵਡਿਆਈ ਸੁਣ ਰਿਹਾ ਹਾਂ।
ਹੇ ਪਤੀ, ਹੇ ਪਰਮੇਸ਼ਰ, ਤੂੰ ਮੇਰੇ ਦਿਲ ਦੀ ਜਾਣਦਾ ਹੈ। ਪ੍ਰਿਏ ਮਤਲਬ ਪ੍ਰਿਏ ਦਾ ਮਤਲਬ ਪਰਮੇਸ਼ਰ, ਪਤੀ, ਤੂੰ ਜਾਣ ਮਹਿਜਾ ਸਾਉ, ਤੂੰ ਮੇਰੇ ਦਿਲ ਦੀ ਜਾਣਦਾ ਹੈ ਹੇ ਸਾਈਂ। ਜੋਈ ਸਾਈ ਮੋਹ ਖੜਾ, ਮੈਂ ਖਲੋਤਾ ਤੇਰਾ ਮੂੰਹ ਤੱਕ ਰਿਹਾ ਹਾਂ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਕਿਆ ਗਾਲਾਇਓ ਭੂਛ ਪਰ ਵੇਲ ਨਾ ਜੋਹੇ ਕੰਤ ਤੂ, ਨਾਨਕ ਫੁੱਲਾ ਸੰਦੀ ਵਾੜ ਖਿੜਿਆ ਹਬ ਸੰਸਾਰ ਜਿਉ। ਗਾਲਾਇਓ ਮਤਲਬ ਬੋਲ ਰਿਹਾ ਹਾਂ, ਭੂਛ ਯਾਨੀ ਕਿ ਮਤ ਹੀਣੇ, ਨਾਪਾਕ, ਭੂਛ ਦਾ ਮਤਲਬ। ਹੇ ਜੀਵ, ਤੂੰ ਹਰ ਥਾਂ ਕੰਤ ਪ੍ਰਭੀ ਪ੍ਰਭੂ ਨੂੰ, ਪਰਮੇਸ਼ਰ ਨੂੰ ਵੇਖ। ਫਰਮਾਨ ਕਰਨ ਸਤਿਗੁਰੂ ਪਾਤਸ਼ਾਹ ਕਿ ਹੇ ਮਨੁੱਖ, ਹੇ ਜੀਵ, ਤੂੰ ਹਰ ਥਾਂ ਤੇ ਹਰ ਜਗ੍ਹਾ ਉਸ ਕੰਤ ਪ੍ਰਭੂ ਨੂੰ ਵੇਖ, ਪਰਾਈ ਇਸਤਰੀ ਨੂੰ ਮੰਦ ਭਾਵਨਾ ਨਾਲ ਨਾ ਵੇਖ। ਪਰ ਵੇਲ, ਵੇਲ ਕਹਿੰਦੇ ਨੇ ਇਸਤਰੀ ਨੂੰ, ਪਰ ਵੇਲ ਨਾ ਜੋਹੇ ਕੰਤ ਤੂੰ। ਵੇਲ ਯਾਨੀ ਕਿ ਵੇਲ ਰੁੱਖ ਦੇ ਆਸਰੇ ਵੱਧਦੀ ਫੁੱਲਦੀ ਹੈ ਤੇ ਇਸਤਰੀ ਪਤੀ ਦੇ ਆਸਰੇ ਸੁਖੀ ਰਹਿ ਸਕਦੀ ਹੈ। ਇਸਤਰੀ ਨੂੰ ਵੇਖ, ਇਸਤਰੀ ਨੂੰ ਵੇਲ ਨਾਲ ਉਪਮਾ ਦਿੱਤੀ ਗਈ ਹੈ। ਵੇਲ ਦੇ ਨਾਲ ਜਿਵੇਂ ਉਹਦੇ ਨਾਲ ਕੰਪੇਅਰ ਕੀਤਾ ਗਿਆ, ਉਪਮਾ ਦਿੱਤੀ ਗਈ ਹੈ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਤੂੰ ਹਰ ਥਾਂ ਤੇ ਉਸ ਅਕਾਲ ਪੁਰਖ ਪਰਮੇਸ਼ਰ ਨੂੰ ਵਸਦਾ ਵੇਖ, ਉਹ ਹਰ ਜਗ੍ਹਾ ਤੇ ਹੈ। ਤੇ ਪਰਾਈ ਇਸਤਰੀ ਨੂੰ ਤੂੰ ਮੰਦ ਭਾਵਨਾ, ਮਨ ਭਾਵਨਾ ਦੇ ਨਾਲ, ਮੰਦ ਭਾਵਨਾ, ਮਾੜੀ ਨਿਗਾਹ ਦੇ ਨਾਲ ਨਾ ਵੇਖ। ਤੇ ਕਾਮਾਤਰ ਹੋ ਕੇ ਮਤ ਹੀਣੇ ਨਾਪਾਕ ਬੋਲ ਨਾ ਬੋਲ, ਮਾੜੇ ਬੋਲ ਨਾ ਬੋਲ ਤੂੰ।
ਕਾਮਾਂਤਰ ਹੋ ਕੇ, ਕਾਮ ਵਾਸਨਾ ਦੇ ਵਿੱਚ ਹੋ ਕੇ। ਹੇ ਨਾਨਕ, ਕਹਿੰਦੇ ਜਿਵੇਂ ਫੁਲਵਾੜੀ ਖਿੜੀ ਹੁੰਦੀ ਹੈ, ਤਿਵੇਂ ਇਹ ਸਾਰਾ ਸੰਸਾਰ ਖਿੜਿਆ। ਨਾਨਕ ਫੁੱਲਾਂ ਸੰਦੀ ਵਾੜ, ਵਾੜ ਮਤਲਬ ਵਾੜੀ, ਖਿੜਿਆ ਹੱਬ ਸੰਸਾਰ, ਹੱਬ ਮਤਲਬ ਸਾਰਾ। ਕਹਿੰਦੇ ਫੁਲਵਾੜੀ ਵਾਂਗ ਇਹ ਸਾਰਾ ਸੰਸਾਰ ਇੱਕ ਫੁਲਵਾੜੀ ਦੀ ਤਰ੍ਹਾਂ ਹੈ। ਸਾਰਾ ਫੁਲਵਾੜੀ ਦੇ ਜਿਵੇਂ ਫੁੱਲ ਖਿੜੇ ਹੁੰਦੇ ਹੈ, ਉਸੇ ਤਰ੍ਹਾਂ ਇਹ ਸੰਸਾਰ ਖਿੜਿਆ ਹੋਇਆ ਹੈ। ਇੱਥੋਂ ਕੋਈ ਫੁੱਲ ਤੋੜਨਾ ਨਹੀਂ ਹੈ। ਕਿਸੇ ਪਰਾਈ ਸੁੰਦਰੀ ਵੱਲ ਮਨ ਮੰਦ ਭਾਵਨਾ ਮੰਦ ਭਾਵਨਾ ਨਾਲ ਨਹੀਂ ਵੇਖਣਾ, ਮੰਦ ਭਾਵਨਾ ਨਹੀਂ ਰੱਖਣੀ। ਕਹਿੰਦਾ ਬਾਬਾ ਫਿਰ ਅੱਗੇ ਫਰਮਾਨ ਹੈ, ਪੌੜੀ ਸੁਘੜ ਸੁਜਾਨ ਸਰੂਪ ਤੂ ਸਭ ਮੈਂ ਵਰਤੰਤਾ, ਤੂੰ ਆਪੇ ਠਾਕੁਰ ਸੇਵਕੋ ਆਪੇ ਪੂਜੰਤਾ। ਹੇ ਪ੍ਰਭੂ, ਸੁਚੱਜਾ ਸਿਆਣਾ ਤੇ ਸੋਹਣਾ ਹੈ ਤੂੰ, ਸਭ ਜੀਵਾਂ ਵਿੱਚ ਤੂੰ ਹੀ ਮੌਜੂਦ ਹੈ, ਸਭ ਦੇ ਵਿੱਚ ਤੂੰ ਮੌਜੂਦ ਹੈ। ਸੋ ਤੂੰ ਆਪ ਹੀ ਮਾਲਕ ਹੈ। ਦਾਨਾ ਬੀਨਾ ਆਪ ਤੂੰ ਆਪੇ ਸਤਵੰਤਾ। ਆਪ ਹੀ ਸੇਵਕ ਹੈ, ਆਪ ਹੀ ਆਪਣੀ ਪੂਜਾ ਕਰ ਰਿਹਾ ਹੈ। ਹਰੇਕ ਜੀਵ ਦੇ ਅੰਦਰ ਵਿਆਪਕ ਹੋਣ ਕਰਕੇ ਤੂੰ ਆਪ ਹੀ ਜੀਵਾਂ ਦੇ ਕੰਮਾਂ ਨੂੰ ਜਾਣਦਾ ਹੈ ਤੇ ਵੇਖਦਾ ਹੈ ਵੀ ਕੀ ਕੋਈ ਕੰਮ ਕਰਦਾ ਹੈ, ਕੀ ਕੁਛ ਕਰਦਾ ਹੈ। ਹਰੇਕ ਦੇ ਅੰਦਰ ਬੈਠਾ ਉਹਨੂੰ ਵੇਖ ਰਿਹਾ ਵੀ ਕਿਹੋ ਜਿਹੇ ਕੰਮ ਕਰਦੇ ਆ, ਜਾਣਦਾ ਹੈ। ਆਪ ਹੀ ਚੰਗੇ ਆਚਰਨ ਵਾਲਾ ਹੈ। ਹੇ ਮੇਰੇ ਹਰੀ ਭਗਵਾਨ ਪਰਮੇਸ਼ਰ, ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰ ਭਗਵੰਤਾ, ਸਭ ਬ੍ਰਹਮ ਪਸਾਰ ਪਸਾਰਿਓ ਆਪੇ ਖੇਲੰਤਾ। ਹੇ ਪਰਮੇਸ਼ਰ, ਹੇ ਮੇਰੇ ਭਗਵਾਨ ਹਰੀ ਪਰਮੇਸ਼ਰ, ਤੂੰ ਆਪ ਹੀ ਜਤੀ ਹੈ, ਆਪ ਹੀ ਪਵਿੱਤਰ ਆਚਰਨ ਵਾਲਾ ਹੈ। ਇਹ ਸਾਰਾ ਜਗਤ ਖਿਲਾਰਾ ਤੂੰ ਆਪ ਹੀ ਖਿਲਾਰਿਆ ਹੋਇਆ ਹੈ, ਤੂੰ ਆਪ ਹੀ ਇਹ ਜਗਤ ਖੇਡ ਖੇਡ ਰਿਹਾ ਹੈ।
ਇਹੋ ਆਵਣ ਇਹੋ ਆਵਾ ਗਾਵਨ ਰਚਾਇਓ ਕਰ ਚੋਜ ਦਿਖੰਤਾ, ਤਿਸ ਬਾਹੁੜ ਗਰਭ ਨ ਪਾਵਹੀ ਜਿਸ ਦੇਵਹਿ ਗੁਰ ਮੰਤਾ। ਤੂੰ ਆਪ ਹੀ ਇਹ ਜਗਤ ਖੇਡ ਖੇਡ ਰਿਹਾ ਹੈ, ਜੀਵਾਂ ਦੇ ਜੰਮਣ ਮਰਨ ਦਾ ਤਮਾਸ਼ਾ ਤੂੰ ਆਪ ਹੀ ਰਚਾਇਆ ਹੋਇਆ ਹੈ। ਇਹ ਤਮਾਸ਼ੇ ਰਚ ਕੇ ਤੂੰ ਆਪ ਹੀ ਵੇਖ ਰਿਹਾ ਹੈ। ਇਹ ਸਾਰੀ ਖੇਡ ਰਚ ਕੇ, ਤਮਾਸ਼ੇ ਰਚ ਕੇ ਆਪ ਹੀ ਵੇਖ ਰਿਹਾ ਹੈ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਗੁਰੂ ਦੇ ਉਪਦੇਸ਼ ਦੀ ਦਾਤ ਦਿੰਦਾ ਹੈ, ਉਸ ਨੂੰ ਮੁੜ ਜੂਨਾਂ ਦੇ ਗੇੜ ਦੇ ਵਿੱਚ ਨਹੀਂ ਫਿਰ ਪਾਉਂਦਾ। ਉਹ ਫਿਰ ਜੂਨਾਂ ਦੇ ਗੇੜ ਦੇ ਵਿੱਚ ਨਹੀਂ ਪੈਂਦਾ। ਤਿਸ ਬਾਹੁੜ ਗਰਭ ਨਾ ਪਾਵਹੀ, ਗਰਭ ਮਤਲਬ ਜੂਨਾਂ ਦੇ ਵਿੱਚ। ਜਿਸ ਦੇਵਹਿ ਗੁਰ ਮੰਤਾ, ਗੁਰੂ ਦੀ ਮੱਤ ਭਾਵ ਗੁਰੂ ਦਾ ਉਪਦੇਸ਼, ਗੁਰੂ ਦੇ ਉਪਦੇਸ਼ ਦੀ ਦਾਤ ਜਿਹਨੂੰ ਤੂੰ ਬਖਸ਼ ਦਿੰਦਾ, ਉਹ ਮੁੜ ਕੇ ਜੂਨਾਂ ਦੇ ਵਿੱਚ ਨਹੀਂ ਪੈਂਦਾ, ਉਹਨੂੰ ਤੂੰ ਫਿਰ ਜੂਨਾਂ 'ਚ ਨਹੀਂ ਪਾਉਂਦਾ। ਤੇਰੇ ਪੈਦਾ ਕੀਤੇ ਇਹਨਾਂ ਜੀਵਾਂ ਦੇ ਜਿਉ ਆਪ ਚਲਾਵਹੀ ਤਿਉ ਚਲਦੇ ਕਿਛ ਵਸ ਨਾ ਜੰਤਾ। ਕਹਿੰਦੇ ਤੇਰੇ ਪੈਦਾ ਕੀਤੇ ਇਹਨਾਂ ਜੀਵਾਂ ਦੇ ਇਖਤਿਆਰ ਵਿੱਚ ਕੁਝ ਨਹੀਂ ਹੈ। ਜਿਵੇਂ ਤੂੰ ਆਪ ਜੀਵਾਂ ਨੂੰ ਤੋਰ ਰਿਹਾ ਤਿਵੇਂ ਤੁਰ ਰਹੇ ਹਨ, ਤਿਵੇਂ ਤੁਰ ਰਹੇ ਹਨ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਡਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ ਤਲ ਗਾੜਾ ਮਹਿਰੇਰ, ਵੇਖੇ ਛਿੱਟੜ ਥੀਵੰਦੋ ਜਾਮ ਖਿਸੰਦੋ ਪੇਰ। ਕੁਰੀਏ ਕੁਰੀਏ ਮਤਲਬ ਨਦੀ ਦੇ ਕੰਢੇ ਕੰਢੇ, ਕੁਰੀਏ ਕੁਰੀਏ ਕਹਿੰਦੇ ਹਨ ਨਦੀ ਦੇ ਕੰਢੇ ਕੰਢੇ। ਵੈਦਿਆ ਹੇ ਜਾਣ ਵਾਲਿਆ, ਵੈਦਿਆ ਦਾ ਮਤਲਬ ਹੇ ਜਾਣ ਵਾਲਿਆ। ਤਲ ਮਤਲਬ ਤੇਰੇ ਪੈਰਾਂ ਦੇ ਹੇਠ, ਪੈਰਾਂ ਦੇ ਤਲਾਂ ਹੇਠ, ਤਲੇ ਹੇਠ। ਮਹਿਰੇਰ, ਮਹਿਰੇਰ ਕਹਿੰਦੇ ਹਨ ਢਾਹ ਨੂੰ, ਮਿੱਟੀ ਦਾ ਕਰਨਾ, ਜਿਵੇਂ ਢਾਹ ਕਿਰ ਜਾਂਦੀ ਹੈ, ਡਿੱਗ ਪੈਂਦੀ ਢਾਹ। ਗਾੜਾ ਮਹਿਰੇਰ ਮਤਲਬ ਬੜੀ ਢਾਹ। ਛਿੱਟੜ ਥੀਵਦੋ, ਮਤਲਬ ਲਿਬੜ ਜਾਏਗਾ, ਛਿੱਟੇ ਪੈ ਜਾਣਗੇ। ਜਾਮ ਦਾ ਮਤਲਬ ਜਦੋਂ, ਖਿਸੰਦੋ ਦਾ ਮਤਲਬ ਤਿਲਕ ਗਿਆ, ਜਦੋਂ ਖਿਸਕ ਗਿਆ। ਪੇਰ ਮਤਲਬ ਪੈਰ, ਜਦੋਂ ਪੈਰ ਖਿਸਕ ਗਿਆ। ਫਰਮਾਨ ਕਰ ਰਹੇ ਹਨ ਕਿ ਹੇ ਸੰਸਾਰ ਨਦੀ ਦੇ ਕੰਢੇ ਕੰਢੇ ਜਾਣ ਵਾਲਿਆ। ਕਿਸ ਨਦੀ ਦੀ ਗੱਲ ਕੀਤੀ? ਇਸ ਸੰਸਾਰ ਦੀ। ਇਹ ਸੰਸਾਰ ਕੀ ਹੈ? ਸਮੁੰਦਰ ਹੈ, ਨਦੀ ਵੀ ਕਿਹਾ ਹੈ। ਇਹਦੇ ਵਿੱਚ ਜਿਹੜੇ ਤੁਰ ਰਹੇ ਹੈ, ਜੀਵਨ ਬਤੀਤ ਕਰ ਰਹੇ ਹੈ, ਸਮਝ ਲਓ ਇਹ ਨਦੀ ਦੇ ਕੰਢੇ ਤੇ ਤੁਰ ਰਹੇ ਹੈ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ ਹੈ, ਕਹਿੰਦੇ ਹੇ ਸੰਸਾਰ ਨਦੀ ਦੇ ਕੰਢੇ ਕੰਢੇ ਜਾਣ ਵਾਲਿਆ, ਤੇਰੇ ਪੈਰਾਂ ਹੇਠ, ਤੇਰੇ ਰਸਤੇ ਵਿੱਚ, ਪੈਰਾਂ ਹੇਠ ਦਾ ਮਤਲਬ ਤੂੰ ਜੀਵਨ ਦਾ ਸਫ਼ਰ ਜਿਹੜਾ ਕਰ ਰਿਹਾ ਹੈ, ਇਸ ਸਫ਼ਰ ਦੇ ਵਿੱਚ, ਇਸ ਪੈਰਾਂ ਹੇਠ ਕਹਿੰਦੇ ਰਸਤੇ ਦੇ ਵਿੱਚ ਬੜੀ ਢਾਹ ਲੱਗੀ ਹੋਈ ਹੈ, ਧਿਆਨ ਰੱਖੀਂ। ਕਹਿੰਦੇ ਬੜੀ ਢਾਹ ਲੱਗੀ ਹੋਈ ਹੈ, ਜਿਵੇਂ ਕੰਢੇ ਦੇ ਉੱਤੇ ਪਾਣੀ ਦੀਆਂ ਛੱਲਾਂ ਦੇ ਪਾਣੀ ਦੇ ਨਾਲ ਵਹਿਣ ਦੇ ਨਾਲ ਮਿੱਟੀ ਖੁਰ ਜਾਂਦੀ ਹੈ, ਥੱਲੋਂ ਮਿੱਟੀ ਨਿਕਲ ਜਾਂਦੀ ਹੈ ਤੇ ਉੱਤੇ ਮੰਨ ਲਓ ਉਹ ਖੁਰ ਕੇ ਢਾਹ ਫਿਰ ਡਿੱਗ ਪੈਂਦੀ ਹੈ। ਜਦੋਂ ਥੋੜਾ ਬਹੁਤਾ ਵਜਨ ਆਉਂਦਾ ਉੱਤੇ ਖਾਰ ਪੈ ਜਾਂਦੀ ਹੈ, ਜਦੋਂ ਖਾਰ ਪੈ ਕੇ ਉਹ ਢਾਹ ਬਣ ਜਾਂਦੀ ਹੈ। ਉਸੇ ਤਰ੍ਹਾਂ ਕਹਿੰਦੇ ਤੂੰ ਇਸ ਸੰਸਾਰ ਦੇ ਵਿੱਚ ਤੂੰ ਵਿਚਰ ਰਿਹਾ, ਇੱਥੇ ਉਹ ਨਦੀ ਦੇ ਜਿਵੇਂ ਖਾਰ ਪਈ ਹੁੰਦੀ ਹੈ ਉਵੇਂ ਢਾਹ ਬਣੀ ਹੋਈ ਹੈ, ਭਾਵ ਖਤਰਾ ਹੈ। ਹੁਣ ਜਿੱਥੇ ਪਾਣੀ ਦਾ ਵਹਿਣ ਵਹਿਆ ਹੋਵੇ ਤਾਂ ਉੱਥੋਂ ਦੀ ਲੰਘਣਾ ਤਾਂ ਕਹਿੰਦੇ ਹੁੰਦੇ ਵੀ ਬਚਾ ਕੇ ਲੰਘੀਂ, ਖਾਰ ਪਈ ਵੀ ਹੈ, ਡਿੱਗ ਨਾ ਪਵੇ ਵਿੱਚ, ਵੀ ਥੱਲੋਂ ਪੈਰ ਨਿਕਲੇ ਵੀ ਹੈ, ਖਾਰ ਪੈ ਕੇ ਦੂਰ ਤੱਕ, ਉੱਤੇ ਐਵੇਂ ਢਾਹ ਖੜੀ ਹੋਈ ਹੈ, ਬਚ ਕੇ ਲੰਘੀਂ। ਤਾਂ ਉਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਤੂੰ ਇਸ ਸੰਸਾਰ ਦੇ ਵਿੱਚ ਸਮਝ ਲਓ ਮਿੱਟੀ ਦੀ ਢਾਹ ਨੂੰ ਖੜਾ ਹੈ, ਪਤਾ ਨਹੀਂ ਕਦੋਂ ਪੈਰ ਤਿਲਕ ਜੇ, ਪਤਾ ਨਹੀਂ ਕਦੋਂ ਵਿਕਾਰਾਂ ਦੇ ਵਿੱਚ ਡਿੱਗ ਜੇ ਤੂੰ। ਕਹਿੰਦੇ ਬੋਝ ਬੋਝ ਕੇ ਪੈਰ ਧਰ, ਕੰਢੇ ਤੇ ਤੂੰ ਤੁਰ ਰਿਹਾ, ਸਮਝ ਲਾ ਜਿਹੜਾ ਜ਼ਿੰਦਗੀ ਦਾ ਪੈਂਡਾ ਕੱਟ ਰਿਹਾ, ਇੱਕ ਨਦੀ ਦੇ ਕੰਢੇ ਵਾਂਗ ਚੱਲ ਰਿਹਾ ਤੂੰ, ਤੇ ਥੱਲੋਂ ਖਾਰ ਪਈ ਹੋਈ ਹੈ, ਕਹਿੰਦਾ ਭਾਵ ਵਿਕਾਰ ਚੱਲ ਰਹੇ ਹੈ। ਤੇ ਧਿਆਨ ਰੱਖੀਂ, ਜਦੋਂ ਹੀ ਕਹਿੰਦੇ ਤੇਰਾ ਪੈਰ ਤਿਲਕ ਗਿਆ, ਜਦੋਂ ਹੀ ਤੇਰਾ ਪੈਰ ਤਿਲਕ ਗਿਆ ਤਾਂ ਕਹਿੰਦੇ ਮੋਹ ਦੇ ਚਿੱਕੜ ਨਾਲ ਲਿਬੜ ਜਾਏਗਾ ਤੂੰ। ਜਿਵੇਂ ਉਹ ਢਾਹ ਦੇ ਵਿੱਚ ਡਿੱਗ ਕੇ ਫਿਰ ਵਿੱਚ ਡਿੱਗ ਜਾਏਗਾ ਨਾ, ਲਿਬੜ ਸਕਦਾ। ਤੇ ਉਸੇ ਤਰ੍ਹਾਂ ਕਹਿੰਦੇ ਮੋਹ ਦੇ ਚਿੱਕੜ ਦੇ ਵਿੱਚ ਫਿਰ ਲਿਬੜ ਜਾਏਗਾ ਜੇ ਤੇਰਾ ਪੈਰ ਤਿਲਕ ਗਿਆ। ਭਾਵ ਪੈਰ ਤਿਲਕ ਜੇ ਥਿੜਕ ਗਿਆ ਤਾਂ ਤੂੰ, ਜੇ ਗੁਰੂ ਦੇ ਰਸਤੇ ਤੋਂ ਭਟਕ ਗਿਆ ਤਾਂ, ਕਹਿੰਦਾ ਭਾਵ ਭਟਕ ਗਿਆ ਤਾਂ ਫਿਰ ਤੇਰੇ ਮੋਹ ਮੋਹ ਹੈ ਜਿਹੜਾ ਇਹਨੇ ਆ ਕੇ ਘੇਰ ਲੈਣਾ, ਇਹ ਚਿੱਕੜ ਪੈਣਾ ਤੇਰੇ। ਫਿਰ ਅੱਗੇ ਫਰਮਾਨ ਹੈ ਮਹੱਲਾ ਪੰਜਵਾਂ, ਸੱਚ ਜਾਣੈ ਕੱਚ ਵੈਦਿਓ ਤੂੰ ਆਗੂ ਆਗੇ ਸਲਵੇ, ਨਾਨਕ ਆਤਸੜੀ ਮੰਝ ਨੈਣੂ ਬਿਆ ਢਲ ਪੱਬਣ ਜਿਉ ਜੁੰਮਿਓ। ਇਹ ਜਿਹੜੀ ਬਾਣੀ ਹੈ ਡਖਣੇ ਦੀ, ਇਹ ਵੀ ਮਹਿੰਗੀ ਬਾਣੀ ਹੈ, ਕਹਿਣ ਦਾ ਭਾਵ ਔਖੀ ਹੈ। ਕਹਿੰਦੇ ਹੇ ਜੀਵ, ਨਾਸਵੰਤ ਕੱਚ ਰੂਪ ਮਾਇਆ ਨੂੰ ਤੂੰ ਸਦਾ ਥਿਰ ਜਾਣਦਾ, ਤੈਨੂੰ ਸੱਚੀ ਮੰਨੀ ਬੈਠਾ, ਸੱਚਾ ਮੰਨੀ ਬੈਠਾ ਇਸ ਮਾਇਆ ਨੂੰ। ਸੱਚ ਜਾਣੈ ਕੱਚ ਵੈਦਿਓ, ਤੇ ਹੋਰ ਹੋਰ ਇਕੱਠੀ ਕਰਦਾ, ਹੋਰ ਹੋਰ ਇਕੱਠੀ ਕਰਦਾ। ਆਗੂ ਆਗੇ ਮਤਲਬ ਗਾਂਹ ਗਾਂਹ, ਸਲਵੇ ਦਾ ਮਤਲਬ ਤੂੰ ਇਕੱਤਰ ਕਰਦਾ। ਆਤਸੜੀ, ਆਤਸੜੀ ਦਾ ਮਤਲਬ ਅੱਗ, ਨੈਣੂ ਦਾ ਮਤਲਬ ਮੱਖਣ, ਬਿਆ ਦਾ ਮਤਲਬ ਦੂਜੀ ਗੱਲ ਜਾਂ ਦੂਜਾ, ਢਲ ਦਾ ਮਤਲਬ ਢਲ ਕੇ, ਪਾਣੀ ਦੇ ਢਲ ਜਾਣ ਨਾਲ ਡਿੱਗ ਕੇ ਕਹਿਣ ਦਾ ਭਾਵ, ਪੱਬਣ ਦਾ ਮਤਲਬ ਚੁਪੱਤੀ। ਤਾਂ ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ, ਕਹਿੰਦੇ ਹੇ ਜੀਵ, ਹੇ ਮਨੁੱਖ, ਨਾਸਵੰਤ ਕੱਚ ਰੂਪ ਮਾਇਆ, ਕੱਚ ਰੂਪ ਮਾਇਆ ਨੂੰ ਤੂੰ ਸਦਾ ਥਿਰ ਜਾਣਦਾ, ਸੱਚੀ ਸੱਚਾ ਮੰਨੀ ਬੈਠਾ ਤੇ ਹੋਰ ਹੋਰ ਇਕੱਠੀ ਕਰੀ ਜਾਂਦਾ। ਪਰ ਕਹਿੰਦੇ ਹੇ ਨਾਨਕ, ਇਹ ਮਾਇਆ ਇਉਂ ਹੈ, ਕਹਿੰਦੇ ਮਾਇਆ ਤਾਂ ਇਉਂ ਹੈ ਜਿਵੇਂ ਕਹਿੰਦੇ ਅੱਗ ਦੇ ਵਿੱਚ ਮੱਖਣ ਨਾਸ ਹੋ ਜਾਂਦਾ ਹੈ। ਅੱਗ ਦੇ ਵਿੱਚ ਮੱਖਣ ਨਾਸ ਹੋ ਜਾਂਦਾ, ਪਿਘਲ ਜਾਂਦਾ।
ਜਾਂ ਜਿਵੇਂ ਕਹਿੰਦੇ ਪਾਣੀ ਦੇ ਢਲ ਜਾਣ ਨਾਲ ਚੁਪੱਤੀ ਡਿੱਗ ਕੇ ਨਾਸ ਹੋ ਜਾਂਦੀ ਹੈ, ਉਸੇ ਤਰ੍ਹਾਂ ਇਹ ਮਾਇਆ ਹੈ। ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ। ਭੋਰੇ ਭੋਰੇ ਰੂਹੜੇ ਸੇਵੇ ਦਿਆਲਕ, ਮੁੱਦਤ ਪਈ ਚਰਾਣੀਆਂ, ਫਿਰ ਕੱਢੂ ਆਵੈ ਰੁੱਤ। ਭੋਰੇ ਰੂਹੜੇ ਮਤਲਬ ਹੇ ਭੋਲੀਏ ਜਿੰਦੇ, ਹੇ ਭੋਲੀ ਰੂਹ, ਭੋਰੇ ਭੋਰੇ ਰੂਹੜੇ, ਰੂਹ ਨੂੰ ਕਿਹਾ ਵੀ ਹੇ ਭੋਲੀਏ ਰੂਹੇ, ਸੇਵੇ ਦੇ ਆਲਕ, ਆਲਕ ਦਾ ਮਤਲਬ ਆਲਸ, ਮੁੱਦਤ ਪਈ ਚਰਾਣੀਆਂ, ਚਰਾਣੀਆਂ ਮੁੱਦਤ ਮਤਲਬ ਢੇਰ ਸਮਾਂ, ਕੱਢੂ ਦਾ ਮਤਲਬ ਕਦੋਂ, ਫਿਰ ਕੱਢੂ ਆਵੇ ਰੁੱਤ। ਫਰਮਾਨ ਕਰ ਰਹੇ ਕਹਿੰਦੇ ਹੇ ਭੋਲੀਏ ਜਿੰਦੇ, ਪਰਮਾਤਮਾ ਨੂੰ ਸਿਮਰਨ ਦਿਆਂ ਤੂੰ ਆਲਸ ਕਰਦੀ ਹੈ। ਉਸ ਪਰਮੇਸ਼ਰ ਦੀ ਭਜਨ ਬੰਦਗੀ ਕਰਨ ਲੱਗਿਆਂ ਹੇ ਭੋਲੀਏ ਜਿੰਦੇ ਤੂੰ ਆਲਸ ਕਰਦੀ ਹੈ। ਲੰਮੀਆਂ ਮੁੱਦਤਾਂ ਪਿੱਛੋਂ ਕਹਿੰਦੇ ਇਹ ਮਨੁੱਖਾ ਜਨਮ ਮਿਲਿਆ ਤੈਨੂੰ, ਪਤਾ ਨਹੀਂ ਕਿੰਨੀਆਂ ਮੁੱਦਤਾਂ ਬੀਤੀਆਂ ਤਾਂ ਇਹ ਤੈਨੂੰ ਮਨੁੱਖਾ ਜਨਮ ਮਿਲਿਆ। ਜੇ ਸਿਮਰਨ ਤੋਂ ਸੱਖਣਾ ਬੀਤ ਗਿਆ ਇਹ ਮਨੁੱਖਾ ਜਨਮ, ਤਾਂ ਮੁੜ ਕਹਿੰਦੇ ਕੀ ਪਤਾ ਹੈ ਕਦੋਂ ਮਨੁੱਖਾ ਜਨਮ ਦੀ ਰੁੱਤ ਆਵੇ, ਫਿਰ ਕੱਢੂ ਆਵੇ ਰੁੱਤ, ਫਿਰ ਕੀ ਪਤਾ ਕਦੋਂ ਕਹਿੰਦੇ ਇਹ ਰੁੱਤ ਆਉਣੀ ਹੈ, ਫਿਰ ਕੀ ਪਤਾ ਕਦੋਂ ਤੈਨੂੰ ਇਹ ਮਨੁੱਖਾ ਜਨਮ ਮਿਲਣਾ। ਇਹ ਹਿਸਾਬ ਲਾ ਲਾ, ਹੁਣ ਜਿਹੜਾ ਆਹ ਮਿਲਿਆ ਹੈ ਇਹਨੂੰ ਅਜਾਈਂ ਨਾ ਜਾਣ ਦੇ, ਤੇਰਾ ਇੱਕ ਇੱਕ ਸਵਾਸ ਹੈ ਜਿਹੜਾ ਬੜਾ ਕੀਮਤੀ ਹੈ। ਬੜੀਆਂ ਮੁੱਦਤਾਂ ਪਿੱਛੋਂ ਇਹ ਮਿਲਿਆ ਤੈਨੂੰ ਜਿਹੜਾ ਮਨੁੱਖਾ ਜਨਮ, ਤੇ ਫਿਰ ਪਤਾ ਨਹੀਂ ਕਿੰਨੀਆਂ ਮੁੱਦਤਾਂ ਬੀਤ ਜਾਣੀਆਂ, ਇਹ ਰੁੱਤ ਆਊਗੀ ਵੀ ਜਦੋਂ ਮਨੁੱਖਾ ਜਨਮ ਮਿਲੂਗਾ। ਇਸ ਕਰਕੇ ਇਹਦਾ ਲਾਹਾ ਪ੍ਰਾਪਤ ਕਰ, ਭਜਨ ਬੰਦਗੀ ਕਰ, ਚੰਗੇ ਕਰਮ ਕਰ। ਅੱਗੇ ਫਰਮਾਨ ਪੌੜੀ, ਤੁਧ ਰੂਪ ਨਾ ਰੇਖਿਆ ਜਾਤ ਤੂੰ ਵਰਨਾ ਬਾਹਰਾ, ਇਹ ਮਾਨਸ ਜਾਣਹਿ ਦੂਰ ਤੂੰ ਵਰਤਹਿ ਜ਼ਾਹਰ। ਹੇ ਪ੍ਰਭੂ, ਤੇਰਾ ਕੋਈ ਖਾਸ ਰੂਪ ਨਹੀਂ, ਕੋਈ ਚੱਕਰ ਚਿੰਨ੍ਹ ਨਹੀਂ, ਤੇਰੀ ਕੋਈ ਖਾਸ ਜਾਤ ਨਹੀਂ।
ਬ੍ਰਾਹਮਣ, ਖੱਤਰੀ ਆਦ ਤੇਰਾ ਕੋਈ ਵੀ ਖਾਸ ਵਰਨ ਨਹੀਂ ਹੈ, ਤੂੰ ਕਿਸੇ ਵਰਨ ਦੇ ਵਿੱਚ ਨਹੀਂ ਆਉਂਦਾ। ਵਰਨਾ ਬਾਹਰਾ, ਵਰਨਾ ਤੋਂ ਬਾਹਰ ਹੈ ਤੂੰ। ਇਹ ਮਨੁੱਖ ਤੈਨੂੰ ਕਿਤੇ ਦੂਰ ਥਾਂ ਵਸਦੇ ਸਮਝਦੇ ਹਨ। ਇਹ ਮਾਨਸ ਜਾਣਹਿ ਦੂਰ, ਤੂੰ ਵਤਹਿ ਜਾਹਰਾ। ਜਾਹਰਾ ਦਾ ਮਤਲਬ ਪ੍ਰਗਟ, ਪ੍ਰਤੱਖ। ਹਾਜ਼ਰਾ ਹਜ਼ੂਰ, ਜਾਹਰਾ ਜਹੂਰ ਕਰ ਕਹਿੰਦੇ ਨਾ ਕਈ ਵਾਰ ਅਰਦਾਸ ਦੇ ਵਿੱਚ ਕਈ ਬੋਲਦੇ, ਯਾਨੀ ਕਿ ਪ੍ਰਤੱਖ, ਪ੍ਰਗਟ। ਕਹਿੰਦੇ ਸਤਿਗੁਰੂ ਪਾਤਸ਼ਾਹ, ਇਹ ਮਨੁੱਖ ਹੈ ਜਿਹੜਾ, ਇਹ ਤੈਨੂੰ ਕਿਤੇ ਦੂਰ ਵਸਦਾ ਸਮਝਦੇ ਆ ਵੀ ਪਤਾ ਨਹੀਂ ਤੂੰ ਕਿੱਥੇ ਵਸਦਾ ਹੈ, ਪਰ ਤੂੰ ਕਹਿੰਦੇ ਹਰ ਥਾਂ ਮੌਜੂਦ ਹੈ, ਹਰ ਥਾਂ ਤੇ। ਕੋਈ ਐਸੀ ਜਗ੍ਹਾ ਹੈ ਹੀ ਨਹੀਂ ਜਿੱਥੇ ਤੂੰ ਨਹੀਂ ਹੈ। ਪਰ ਇਹ ਪਤਾ ਨਹੀਂ ਕਿਉਂ ਦੂਰ ਸਮਝੀ ਬੈਠਾ ਵੀ ਪਤਾ ਨਹੀਂ ਤੂੰ ਕਿੱਥੇ ਵਸਦਾ। ਤੂੰ ਸਭ ਘਟ ਭੋਗਹਿ ਆਪ, ਤੁਧ ਲੇਪ ਨਾ ਲਾਹਰਾ। ਪਰ ਕਹਿੰਦੇ ਤੂੰ ਹਰ ਥਾਂ ਮੌਜੂਦ ਹੈ, ਸਭ ਜੀਵਾਂ ਦੇ ਵਿੱਚ ਵਿਆਪਕ ਹੋ ਕੇ ਪਦਾਰਥ ਭੋਗ ਰਿਹਾ ਹੈ, ਪਦਾਰਥ ਭੋਗ ਰਿਹਾ ਹੈ, ਫਿਰ ਵੀ ਕਹਿੰਦੇ ਤੈਨੂੰ ਮਾਇਆ ਦਾ ਅਸਰ ਹੈ ਜਿਹੜਾ ਉਹ ਪੋ ਨਹੀਂ ਸਕਦਾ, ਲੇਪ ਨਹੀਂ ਲੱਗਦਾ ਤੈਨੂੰ, ਤੁਧ ਲੇਪ ਨਾ ਲਾਹਰਾ। ਤੂੰ ਪੁਰਖ ਆਨੰਦੀ ਅਨੰਤ ਸਭ ਜੋਤ ਸਮਾਹਰਾ। ਤੂੰ ਸਦਾ ਆਨੰਦ ਰਹਿਣ ਵਾਲਾ ਹੈ, ਬੇਅੰਤ ਹੈ, ਸਭ ਵਿੱਚ ਵਿਆਪਕ ਹੈ, ਸਭਨਾਂ ਵਿੱਚ ਤੇਰੀ ਜੋਤ ਟਿਕੀ ਹੋਈ ਹੈ। ਅੱਗੇ ਫਰਮਾਨ ਹੈ, ਤੂੰ ਸਭ ਦੇਵਾ ਮਹਿ ਦੇਵ ਵਿਧਾਤੇ ਨਰਹਰਾ। ਕਿਆ ਅਰਾਧੇ ਜਿਹਵਾ ਇੱਕ, ਤੂੰ ਅਬਿਨਾਸੀ ਅਪਰ ਪਰਾ। ਹੇ ਸਿਰਜਣਹਾਰ, ਹੇ ਪ੍ਰਮਾਤਮਾ, ਸਾਰੇ ਦੇਵਤਿਆਂ ਵਿੱਚ ਤੂੰ ਆਪ ਹੀ ਦੇਵਤਾ ਪ੍ਰਕਾਸ਼ ਕਰਨ ਵਾਲਾ ਹੈ। ਤੂੰ ਪਰੇ ਤੋਂ ਪਰੇ ਹੈ, ਤੂੰ ਨਾਸ ਰਹਿਤ ਹੈ। ਮੇਰੀ ਇੱਕ ਜੀਭ ਤੇਰੀ ਆਰਾਧਨਾ ਕਰਨ ਦੇ ਸਮਰੱਥ ਨਹੀਂ ਹੈ। ਮੇਰੀ ਇਹ ਇੱਕ ਜੀਭ ਹੈ ਜਿਹੜੀ ਤੇਰੀ ਉਹ ਵਡਿਆਈ ਕਿਵੇਂ ਕਰ ਸਕਦੀ ਹੈ?
ਭਾਵ ਤੂੰ ਬੇਅੰਤ ਹੈ, ਤੇਰੇ ਗੁਣ, ਤੇਰੀ ਵਡਿਆਈ ਮੇਰੀ ਜੀਭ ਇੱਕ ਕਰ ਹੀ ਨਹੀਂ ਸਕਦੀ। ਜਿਸ ਮਿਲਹਿ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਹੇ ਪ੍ਰਭੂ, ਜਿਸ ਮਨੁੱਖ ਨੂੰ ਤੂੰ ਗੁਰੂ ਮਿਲਾ ਦਿੰਦਾ ਹੈ, ਜਿਹਨੂੰ ਗੁਰੂ ਦੇ ਲੜ ਲਾ ਦਿੰਦਾ ਹੈ, ਜਿਸ ਮਨੁੱਖ ਨੂੰ, ਉਸ ਦੀਆਂ ਸਾਰੀਆਂ ਕੁਲਾਂ ਤਰ ਜਾਂਦੀਆਂ, ਉਹਦੀਆਂ ਸਾਰੀਆਂ ਕੁਲਾਂ ਤਰ ਜਾਂਦੀਆਂ। ਜਿਸ ਮਿਲਹਿ ਸਤਿਗੁਰ ਆਪ, ਆਪ ਤੂੰ ਜਿਹਨੂੰ ਸਤਿਗੁਰੂ ਨੂੰ ਮਿਲਾ ਦਿੰਦਾ, ਸਤਿਗੁਰ ਦੇ ਲੜ ਲਾ ਦਿੰਦਾ, ਤਿਸ ਕੇ ਸਭ ਕੁਲ ਤਰਾ, ਕਹਿੰਦੇ ਉਹਦੀਆਂ ਤਾਂ ਸਾਰੀਆਂ ਹੀ ਕੁਲਾਂ ਹੀ ਤਰ ਜਾਂਦੀਆਂ। ਤੇਰੇ ਸਾਰੇ ਸੇਵਕ ਤੇਰੀ ਸੇਵਾ ਕਰਦੇ ਹਨ, ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਸਾਰੇ ਸੇਵਕ ਤੇਰੇ ਸੇਵਕ ਤੇਰੀ ਸੇਵਾ ਕਰਦੇ ਹਨ। ਮੈਂ ਤੇਰਾ ਦਾਸ ਨਾਨਕ ਵੀ ਤੇਰੇ ਹੀ ਦਰ ਤੇ ਪਿਆ ਹਾਂ, ਮੈਂ ਤੇਰੇ ਹੀ ਦਰ ਤੇ ਪਿਆ ਹਾਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣੀਆਂ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।